ਇਹ ਡੋਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰਦੀ। ਚਾਈਨਾ ਡੋਰ ਦਾ ਇੱਕ ਵੱਡਾ ਨੁਕਸਾਨ ਆ, ਜਿੱਥੇ ਮਾਨਵ ਨੂੰ ਨੁਕਸਾਨ ਹੁੰਦਾ, ਉੱਥੇ ਨਾਲ ਦੀ ਨਾਲ ਪਸ਼ੂ ਪੰਛੀਆਂ ਨੂੰ ਵੀ ਵੱਡਾ ਨੁਕਸਾਨ ਹੁੰਦਾ ਵਾ।
ਮਟੀਰੀਅਲ ਹੈ ਨਾ ਜਿਹੜਾ ਅਸੀਂ ਵਰਤਦੇ ਆ, ਉਹ ਮਟੀਰੀਅਲ ਇਹੋ ਜਿਹਾ ਪਲਸਤਰ ਦਾ ਸਾਡੀ ਡੋਰ ਤੇ ਚੱਲਦੇ ਆ। ਤੇ ਇਸ ਕਰਕੇ ਚਾਈਨਾ ਡੋਰ ਨੂੰ ਖਿੱਚਾ ਮਾਰੋ ਜਿੰਨੀਆਂ ਮਰਜ਼ੀ, ਚਾਈਨਾ ਡੋਰ ਨਾਲ ਨਹੀਂ ਲੱਗੇਗੀ। ਇਸ ਧਾਗੇ ਨਾਲ 200 ਰੁਪਏ ਵਾਲਾ ਪਤੰਗ ਉੱਡ ਜਾਂਦਾ।
ਤੁਹਾਡਾ ਅੱਛਾ ਜੀ।
10 ਫੁੱਟ ਦਾ ਪਤੰਗ 200 ਰੁਪਏ ਵਾਲਾ ਹੈ, ਉਹ ਵੀ ਉਡਾ ਸਕਦੇ, ਟੁੱਟੇਗਾ ਨਹੀਂ ਬਿਲਕੁਲ।
ਹਾਂ ਹਾਂ।
ਕੰਮ ਕਰਦੇ ਨੂੰ 70-80 ਸਾਲ ਹੋ ਗਏ ਆ, ਪਰ ਮੈਂ 55 ਸਾਲ ਤੋਂ ਇਹ ਕੰਮ ਸਾਂਭਿਆ ਹੋਇਆ।
ਅੱਛਾ ਜੀ।
ਮੇਰੇ ਕੋਲ ਸਾਰਾ ਆਪਣਾ ਹਿੰਦੁਸਤਾਨ 'ਚ ਹਰ ਇਲਾਕੇ ਦਾ ਬੰਦਾ ਆਉਂਦਾ ਡੋਰ ਨਾਲ ਲੈ ਕੇ। 12 ਮਹੀਨੇ ਮੇਰੀ ਦੁਕਾਨ ਤੋਂ ਡੋਰ ਮਿਲਦੀ ਹੈ। ਚਾਈਨਾ ਡੋਰ ਹੈ ਨਾ, ਉਹਦਾ ਇੱਕ ਚੀਰਾ ਆ ਜਾਵੇ, ਉਹਦੇ 'ਚ ਬਰੋਦਾ ਪਾਇਆ ਨਾ ਲੋਹੇ 'ਚ, ਕੱਚ ਨਹੀਂ ਬਣਦੇ, ਉਹ ਨੁਕਸਾਨ ਬੜਾ ਉਹਦਾ।
ਉਹ ਨੁਕਸਾਨ ਕਰਦੀ ਬਹੁਤ,
ਤੁਹਾਡੇ ਦੇ ਤਾਰ 'ਚ ਪਈ ਹੈ, ਤੁਸੀਂ ਜਦੋਂ ਮਾਰੋ ਨਾਲ ਹੀ ਤੁਹਾਡਾ ਬੱਚਾ ਗਿਆ, ਕਰੰਟ ਲੋਹੇ ਦਾ ਬਰੋਦਾ ਨਾ ਉਹਦੇ 'ਚ।
ਕਰੰਟ ਵੀ ਮਾਰ ਜਾਂਦਾ। Ludhiana ਦੇ ਦਰੇਸੀ ਮੈਦਾਨ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਪੁਰਾਣੇ ਸਮੇਂ ਦੇ ਵਿੱਚ ਜੋ ਰਵਾਇਤੀ ਡੋਰ ਤਿਆਰ ਕੀਤੀ ਜਾਂਦੀ ਸੀ, ਅੱਜ ਉਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਬੇਸ਼ੱਕ ਬਾਜ਼ਾਰਾਂ ਦੇ ਵਿੱਚ ਚਾਈਨਾ ਡੋਰ ਜ਼ਰੂਰ ਹੈਗੀ ਆ, ਪਰ ਉਸ ਦਾ ਵਿਰੋਧ ਵੀ ਹੋ ਰਿਹਾ, ਨਾਲ ਦੀ ਨਾਲ ਵੱਡੀ ਤੌਰ ਤੇ ਕਾਰਵਾਈ ਵੀ ਹੋ ਰਹੀ ਆ। ਪਰ ਅੱਜ ਵੀ ਇਲੀਗਲ ਤਰੀਕੇ ਨਾਲ ਚਾਈਨਾ ਡੋਰ ਬਾਜ਼ਾਰ ਦੇ ਵਿੱਚ ਮਿਲਦੀ ਆ। ਪਰ ਇਸ ਡੋਰ ਦਾ ਮੁਕਾਬਲਾ ਜੇ ਚਾਈਨਾ ਡੋਰ ਦੇ ਨਾਲ ਕੀਤਾ ਜਾਵੇ ਤਾਂ ਚਾਈਨਾ ਡੋਰ ਵੀ ਇਸ ਡੋਰ ਦੇ ਅੱਗੇ ਫੇਲ ਹੋ ਜਾਂਦੀ ਆ। ਅਸੀਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਚਾਈਨਾ ਡੋਰ ਛੱਡ ਕੇ ਇਸ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰੋ, ਕਿਉਂਕਿ ਇਹ ਰਵਾਇਤੀ ਡੋਰ ਹੈਗੀ ਆ। ਇਹ ਡੋਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰਦੀ। ਚਾਈਨਾ ਡੋਰ ਦਾ ਇੱਕ ਵੱਡਾ ਨੁਕਸਾਨ ਆ, ਜਿੱਥੇ ਮਾਨਵ ਨੂੰ ਨੁਕਸਾਨ ਹੁੰਦਾ, ਉੱਥੇ ਨਾਲ ਦੀ ਨਾਲ ਪਸ਼ੂ ਪੰਛੀਆਂ ਨੂੰ ਵੀ ਵੱਡਾ ਨੁਕਸਾਨ ਹੁੰਦਾ ਵਾ। ਸੋ ਸਰਕਾਰਾਂ ਵੱਲੋਂ ਜਿੱਥੇ ਵੱਡੀ ਕਾਰਵਾਈ ਵੀ ਕੀਤੀ ਜਾ ਰਹੀ ਆ, ਔਰ ਅਸੀਂ ਵੀ ਇਸ ਦਾ ਵਿਰੋਧ ਕਰਦੇ ਔਰ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਬਲਕਿ ਰਵਾਇਤੀ ਡੋਰ ਦਾ ਇਸਤੇਮਾਲ ਕਰੋ। ਹੁਣ ਇਹ ਡੋਰ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਉਸ ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਇਹ ਡੋਰ ਕਰੀਬ 50 ਸਾਲਾਂ ਤੋਂ ਇੱਥੇ ਇਹ ਤਿਆਰ ਕੀਤੀ ਜਾ ਰਹੀ ਆ। ਇਸ ਦੇ ਕਾਰੀਗਰ ਜੋ ਨੇ, ਉਹ ਪੁਰਾਣੇ ਸਮੇਂ ਤੋਂ ਹੀ ਇੱਥੇ ਦਰੇਸੀ ਮੈਦਾਨ ਦੇ ਵਿੱਚ ਡੋਰਾਂ ਤਿਆਰ ਕਰਦੇ ਨੇ। ਕਰੀਬ 2 ਮਹੀਨੇ ਪਹਿਲਾਂ, ਲੋਹੜੀ ਦੇ ਤਿਉਹਾਰ ਤੋਂ 2 ਮਹੀਨੇ ਪਹਿਲਾਂ ਇੱਥੇ ਡੋਰ ਬਣਨੀ ਸ਼ੁਰੂ ਹੋ ਜਾਂਦੀ ਆ। ਸੋ ਇਹ ਡੋਰ ਦੇ ਵਿੱਚ ਕੱਚ ਮਿਕਸ ਕੀਤਾ ਜਾਂਦਾ ਵਾ, ਕਈ ਤਰ੍ਹਾਂ ਦੇ ਰੰਗਾਂ ਦੀ ਡੋਰ ਇੱਥੇ ਤਿਆਰ ਕੀਤੀ ਜਾਂਦੀ ਹੈ। ਸੋ ਇੱਥੇ ਜਿਹੜੇ ਮਾਲਕ ਨੇ ਜੋ ਇਸ ਡੋਰ ਨੂੰ ਬਣਾਉਂਦੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤੁਹਾਡੇ ਨਾਲ ਅਸੀਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਸੋ ਇਹਨਾਂ ਵੱਲੋਂ ਇੱਕ ਵੱਡਾ ਦਾਅਵਾ ਵੀ ਕੀਤਾ ਗਿਆ, ਅਗਰ ਤੁਸੀਂ ਇਹਨਾਂ ਦੀ ਡੋਰ ਡੁਪਲੀਕੇਟ ਸਾਬਤ ਕਰ ਦਿਓ ਤਾਂ ਤੁਹਾਨੂੰ ਇਨਾਮ ਵੀ ਦਿੱਤਾ ਜਾਵੇਗਾ, ਉਹ ਵੀ 11,000 ਦੀ ਨਕਦ ਰਾਸ਼ੀ। ਸੋ ਦੁਕਾਨ ਦੇ ਮਾਲਕ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ।
ਅੰਕਲ ਜੀ, ਪੁਰਾਣੀ ਦੁਕਾਨ ਹੈਗੀ ਆ, ਡੋਰ ਤੁਸੀਂ ਇੱਥੇ ਬਣਾਉਂਦੇ ਹੋ ਔਰ ਦਾਅਵਾ ਵੀ ਕਰ ਰਹੇ ਹੋ ਕਿ ਜੇ ਕੋਈ ਡੁਪਲੀਕੇਟ ਡੋਰ ਸਾਬਤ ਕਰਦੇ ਜਾਂ ਕੋਈ ਨਕਲੀ ਡੋਰ ਸਾਬਤ ਕਰਦੇ, ਘੱਟ ਡੋਰ ਸਾਬਤ ਕਰਦੇ ਤਾਂ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਔਰ ਇਹ ਵੀ ਦਾਅਵਾ ਹੈ ਕਿ ਇਹ ਡੋਰ ਜਿਹੜਾ ਵਾ ਚਾਈਨਾ ਡੋਰ ਦਾ ਮੁਕਾਬਲਾ ਵੀ ਕਰਦੀ ਹੈ।
ਹਾਂਜੀ, ਜਿਹੜਾ ਸਾਡਾ ਮਟੀਰੀਅਲ ਹੈ ਨਾ, ਜਿਹੜਾ ਅਸੀਂ ਵਰਤਦੇ ਆ, ਉਹ ਮਟੀਰੀਅਲ ਇਹੋ ਜਿਹਾ ਪਲਸਤਰ ਦਾ ਸਾਡੀ ਡੋਰ ਤੇ ਚੱਲਦੇ ਆ। ਤੇ ਇਸ ਕਰਕੇ ਚਾਈਨਾ ਦੀ ਡੋਰ ਨੂੰ ਖਿੱਚਾ ਮਾਰੋ ਜਿੰਨੀਆਂ ਮਰਜ਼ੀ, ਚਾਈਨਾ ਦੀ ਡੋਰ ਨਾਲ ਨਹੀਂ ਲੱਗੇਗੀ। ਵੱਡਾ ਪਤੰਗ ਚੜਾਓ ਸਰਾਂ ਤੋਂ, ਚਾਈਨਾ ਦੀ ਡੋਰ ਤਦ ਵੀ ਕੱਟ ਜਾਂਦੀ ਹੈ। ਸਾਡੇ ਕੋਲ ਜਿਹੜੇ ਕੰਪਨੀ ਦੇ ਧਾਗੇ ਨਾ ਦੋ ਆ ਰਹੇ, ਬਹੁਤ ਟੋਪ ਦੇ ਧਾਗੇ ਆ ਰਹੇ ਆ, ਉਹ ਡੱਬੇ 'ਚ ਹੋਏ ਆ।
ਸੋ ਬਿਲਕੁਲ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਉਹ ਧਾਗੇ ਦੀਆਂ ਤਸਵੀਰਾਂ ਦਿਖਾਵਾਂਗੇ ਜਿਸ ਦਾ ਅੰਕਲ ਦਾਅਵਾ ਕਰਦੇ ਨੇ ਕਿ ਇਹ ਡੋਰ ਜਿਹੜੀ ਆ ਤੁਸੀਂ ਨਕਲੀ ਸਾਬਤ ਕਰ ਦਿਓ ਤਾਂ ਤੁਹਾਨੂੰ ਇਨਾਮ ਦਿੱਤਾ ਜਾਵੇਗਾ। ਇਹ ਕਿਹੜੀ
ਗੋਲ, ਹਾਂਜੀ।
ਇਹ ਕਿਹੜਾ ਡੋਰ ਧਾਗਾ ਵਾ?
ਇਹ ਗੋਲਡ ਦਾ ਧਾਗਾ ਹੈ।
ਅੱਛਾ ਜੀ।
ਇੱਧਰ, ਇਹ ਗੋਲਡ ਦਾ ਧਾਗਾ ਵਰਧਮਾਨ ਕੰਪਨੀ ਦਾ।
ਅੱਛਾ ਜੀ।
ਇਹ ਧਾਗਾ, ਜਿੰਨਾ ਧਾਗਾ ਆ ਰਿਹਾ 16 ਤਾਰੀ ਜਾਂ 18 ਤਾਰੀ, ਇਹਦੇ ਅੱਗੇ ਕੁਝ ਨਹੀਂ ਹੈਗਾ। ਸਭ ਤੋਂ ਵਧੀਆ ਧਾਗਾ ਹੈ ਜਿਹੜਾ ਕਿ ਗੋਲਡ ਦਾ ਧਾਗਾ ਹੈ।
ਅੰਕਲ, ਦੇਖਿਆ ਗਿਆ ਕਿ ਪਿਛਲੇ ਸਮਾਂ ਦੇ ਵਿੱਚ ਚਾਈਨਾ ਡੋਰ ਆ ਗਈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਸ ਧਾਗੇ ਨਾਲ 200 ਰੁਪਏ ਵਾਲਾ ਪਤੰਗ ਉੱਡ ਜਾਂਦਾ।
ਅੱਛਾ ਜੀ।
10 ਫੁੱਟ ਦਾ ਪਤੰਗ 200 ਰੁਪਏ ਵਾਲਾ ਹੈ, ਉਹ ਵੀ ਉਡਾ ਸਕਦੇ, ਟੁੱਟੇਗਾ ਨਹੀਂ ਬਿਲਕੁਲ।
ਮਤਲਬ ਵੱਡਾ ਪਤੰਗ ਵੀ ਅਸੀਂ ਉਡਾ ਸਕਦੇ, ਨਹੀਂ ਟੁੱਟੇਗਾ।
ਜਿੰਨਾ ਮਰਜ਼ੀ ਵੱਡਾ, ਬਹੁਤ ਛੋਟਾ ਉਡਾਓ।
ਜਿਵੇਂ ਮੈਂ ਦੱਸਿਆ ਕਿ ਇਹ ਕਰੀਬ 55 ਸਾਲ ਪੁਰਾਣੀ ਇਹ ਦੁਕਾਨ ਤੁਹਾਡੀ।
ਇਹ ਸਾਡਾ ਕੰਮ ਕਰਦੇ ਨੂੰ 70-80 ਸਾਲ ਹੋ ਗਏ ਆ, ਪਰ ਮੈਂ 55 ਸਾਲ ਤੋਂ ਇਹ ਕੰਮ ਸਾਂਭਿਆ ਹੋਇਆ।
ਅੱਛਾ, ਤੁਸੀਂ 55 ਸਾਲ ਸਾਂਭਿਆ।
ਹਾਂਜੀ।
ਪਹਿਲਾਂ ਤੁਹਾਡੇ ਪਿਤਾ ਜੀ ਹਾਂ, ਉਹ ਕਹਿੰਦੇ ਉਹ ਪਾਕਿਸਤਾਨ ਤੋਂ ਆਏ ਨੇ ਉੱਥੋਂ।
ਕਰਦੇ ਸੀ। ਪਾਕਿਸਤਾਨ ਤੋਂ ਕੰਮ ਕਰਦੇ ਆ ਰਹੇ।
ਅੱਛਾ, ਤੇ ਡੋਰ ਦੇ ਚਰਚੇ ਬੜੇ ਦੂਰ ਦੂਰ ਤੱਕ ਹੈਗੇ ਨੇ, ਲੋਕ ਬਾਹਰੋਂ ਵੀ ਡੋਰਾਂ ਲੈਣ ਆਉਂਦੇ।
ਹਾਂਜੀ, ਸਾਡੇ ਕੋਲ, ਮੇਰੇ ਕੋਲ ਸਾਰਾ ਆਪਣਾ ਹਿੰਦੁਸਤਾਨ 'ਚ ਹਰ ਇਲਾਕੇ ਦਾ ਬੰਦਾ ਆਉਂਦਾ ਡੋਰ ਲੈ ਕੇ। 12 ਮਹੀਨੇ ਮੇਰੀ ਦੁਕਾਨ ਤੋਂ ਡੋਰ ਮਿਲਦੀ ਹੈ, ਜਦ ਮਰਜ਼ੀ ਆ ਜਾਓ।
ਪਹਿਲਾਂ ਹੁੰਦਾ ਸੀ ਕਿ ਇਹ ਡੋਰਾਂ ਦਾ ਮੁਕਾਬਲਾ ਬਰੇਲੀ ਦੀ ਡੋਰਾਂ ਵਰਗਾ ਮੁਕਾਬਲਾ ਹੁੰਦਾ ਸੀਗਾ, ਤਾਂ ਇਹ ਡੋਰ ਦੇ ਅੱਗੇ ਸਾਰੀ ਡੋਰਾਂ ਫੇਲ ਹੋ ਜਾਂਦੀਆਂ ਸੀ।
ਹੁਣ ਵੀ ਫੇਲ ਹੈ, ਅੱਜ ਵੀ ਮੈਂ ਸਭ ਨੂੰ ਫੇਲ ਕਰ ਰਿਹਾ।
ਕੀ ਖਾਸ ਕੀ ਹੁੰਦਾ ਇਸ ਡੋਰ ਦੇ ਵਿੱਚ, ਕੀ ਕੀ ਮਿਕਸ ਕਰਦੇ ਹੋ?
ਇਹਦੇ 'ਚ ਇਹ ਜਿਹੜਾ ਕੱਚ ਹੈ, ਉਹ ਜਿਹੜੀ ਅਸੀਂ ਲੇਵੀ ਬਣਾਉਂਦੇ ਹਾਂ ਆਪ, ਜਿਹੜਾ ਸਾਡੇ ਫਾਦਰ ਜੀ ਸਾਨੂੰ ਦੱਸ ਗਏ ਆ, ਜੇ ਆਪਾਂ ਜਿਹਦੇ ਨਾਲ ਮਾਝਾ ਬਣਦਾ, ਉਹ ਮਾਝਾ ਹੈ ਤੇ ਸਾਡਾ ਦੇਖੋ ਕਿ ਅਸੀਂ ਪਲਸਤਰ ਨਾਲ ਚਿਪਕ ਰਿਹਾ। ਬਸ ਉਹ ਚੀਜ਼ ਹੈ ਜਿਹੜੀ ਕਿ ਅਸੀਂ ਇਹਦੇ 'ਚ ਹੋਰ ਕੋਈ ਚੀਜ਼ ਨਹੀਂ ਪਾਉਂਦੇ। ਇਹ ਡੋਰ ਜਿੰਨੀ ਪੁਰਾਣੀ ਹੋਈ ਜਾਏਗੀ, ਓਨੀ ਵਧੀਆ ਹੋਈ ਜਾਏਗੀ।
ਅੱਛਾ, ਜਿੰਨੀ ਪੁਰਾਣੀ ਹੋਣੀ ਜਾਏਗੀ ਓਨੀ ਵਧੀਆ ਹੁੰਦੀ ਜਾਏਗੀ।
ਇਹ ਡੋਰ ਨੂੰ ਤੁਸੀਂ ਅਗਲੇ ਸਾਲ ਕੱਢੋਗੇ, ਇਸ ਸਾਲ ਲੈ ਕੇ, ਇਸ ਤੋਂ ਵੀ ਵਧੀਆ ਹੋ ਜਾਏਗੀ।
ਤੇ ਫਿਰ ਲੋਕ ਆਉਂਦੇ ਨੇ, ਕੀ ਕਹਿੰਦੇ ਕਿ ਸਾਨੂੰ 5 ਸਾਲ ਜਾਂ 10 ਸਾਲ ਪੁਰਾਣੀ ਦੇ ਦਿਓ, ਹੁੰਦੀ ਤੁਹਾਡੇ ਕੋਲ ਹੈਗੀ 5-10?
ਨਹੀਂ, ਮੇਰੇ ਕੋਲ ਤਾਂ ਨਾਲ ਦੀ ਨਾਲ ਵਿਕੀ ਜਾਂਦੀ ਹੈ। ਮੈਂ ਦੀਵਾਲੀਓਂ ਬਾਅਦ ਜਿੰਨਾ ਮਾਲ ਲਾਇਆ ਪਿਛਲੇ ਹਰ ਸਾਲ ਵਿਕ ਜਾਂਦਾ।
ਮੈਨੂੰ ਲੱਗਦਾ ਲੋਕ ਸੰਭਾਲ ਕੇ ਰੱਖ ਲੈਂਦੇ ਨੇ, ਕਹਿੰਦੇ ਅਗਲੇ ਸਾਲ।
ਹਾਂ, ਹਾਂਜੀ।
ਤੇ ਕੀ ਫਿਰ ਇਹ ਕਿੰਨੇ ਕੁ ਰੇਟ 'ਚ ਮਿਲ ਜਾਂਦੀ ਹੈ ਡੋਰ ਇਹ?
ਮੇਰੇ ਕੋਲ ਆਪਣਾ 100 ਰੁਪਏ ਤੋਂ ਲੱਗ ਕੇ 3000 ਰੁਪਏ ਤੱਕ ਚਰਖੜੀ ਹੈਗੀ। ਐਸ ਗੋਲਡ ਦੀ 6 ਨਾਲ ਚਰਖੜੀ 3000 ਰੁਪਏ ਦੀ ਹੈ।
ਔਰ ਡੋਰ ਸਾਡੀ ਹੈ ਜਿਹੜੀ ਘੱਟ ਨਹੀਂ ਹੋਏਗੀ ਕਦੇ।
ਇਹ ਦਾਅਵਾ ਤੁਸੀਂ ਬਾਹਰ ਵੀ ਲਿਖ ਕੇ ਲਗਾਇਆ ਹੈ ਕਿ ਇਹ
ਅੱਜ ਤੱਕ ਕੋਈ ਆਇਆ ਹੀ ਨਹੀਂ, ਕੋਈ ਸਾਬਤ ਹੀ ਨਹੀਂ ਕਰਦਾ। ਮੈਂ ਚਰਖੜੀ ਪਿੰਡ 'ਚ ਤੋਲਣ ਦਾ ਕੰਡਾ ਰੱਖਿਆ ਹੋਇਆ, ਚਰਖੜੀ ਦਾ ਵਜਨ ਕਰ ਦਈਦਾ, ਨਾਲ ਡੋਰ ਦਾ ਵਜਨ ਕਰ ਦਈਦਾ।
ਅੱਛਾ, ਬਾਹਰ ਜਿਹੜਾ ਆ ਪੋਸਟਰ ਲੱਗਾ, ਕਿੰਨੇ ਸਾਲ ਪੁਰਾਣਾ ਲੱਗਾ ਹੈ ਜੀ?
ਇਹ ਵੀ 10 ਸਾਲ ਪੁਰਾਣਾ।
ਤੇ ਕੋਈ ਆਇਆ ਨਹੀਂ ਸਾਬਤ ਕਰਨ?
ਹਾਂ।
ਕੋਈ ਨਹੀਂ ਆਇਆ।
ਅਸੀਂ ਤਾਂ ਇਹ ਦੇਖੋ ਨਾ, ਹੁਣ ਅੱਧਾ ਕਿਲੋ ਹੀ ਕੋਨ ਹੈ, ਅੱਧਾ ਕਿਲੋ ਹੀ ਕੋਨ ਹੈ, ਅੱਧਾ ਕਿਲੋ ਸਾਡੇ ਚਰਖੜੀ ਦਾ ਵਜਨ ਹੈ, ਕਿਲੋ ਹੀ ਹੋ ਗਿਆ।
ਕਿਲੋ ਦਾ ਹੋ ਗਿਆ ਜੀ।
100 ਗ੍ਰਾਮ ਸਾਡਾ ਮਾਝਾ ਚੜਦਾ ਉੱਪਰ ਬਸ। ਅਸੀਂ 1100 ਗ੍ਰਾਮ ਦੀ ਤੋਲ ਕੇ ਦੇ ਦਿੰਦੀ। ਜਿਸ ਤਰ੍ਹਾਂ ਮਰਜ਼ੀ ਗੱਲ ਬਹੁਤ ਸਾਹਮਣੇ ਕਰਾ ਲਓ, ਲੋਕ ਸਾਹਮਣੇ ਕਰਾ ਰਹੇ ਹੋ ਦੇਖੋ।
ਅੱਛਾ ਅੰਕਲ, ਜਿਹੜੀ ਚਾਈਨਾ ਡੋਰ ਆ ਉਸ ਦਾ ਵਿਰੋਧ ਅਸੀਂ ਵੀ ਕਰਦੇ ਹਾਂ, ਬਹੁਤ ਸਾਰੇ ਲੋਕ ਵਿਰੋਧ ਕਰਦੇ ਨੇ, ਪਰ ਅੱਜ ਵੀ ਚਾਈਨਾ ਡੋਰ ਮਿਲਦੀ ਹੈ।
ਚਾਈਨਾ ਡੋਰ ਹੈ ਨਾ, ਉਹਦਾ ਇੱਕ ਚੀਰਾ ਆ ਜਾਵੇ, ਉਹਦੇ ਤੇ ਬਰੋਦਾ ਪਾਇਆ ਨਾ ਲੋਹੇ 'ਚ, ਕੱਚ ਨਹੀਂ ਬਣਦੇ।
ਉਹ ਨੁਕਸਾਨ ਕਰਦੀ ਬਹੁਤ।
ਨੁਕਸਾਨ ਬੜਾ ਉਹਦਾ। ਉਹਦਾ ਤੁਹਾਡੇ ਦੇ ਤਾਰ 'ਚ ਪਈ ਹੈ, ਤੁਸੀਂ ਜਦੋਂ ਮਾਰੋ ਨਾਲ ਹੀ ਤੁਹਾਡਾ ਬੱਚਾ ਗਿਆ।
ਕਰੰਟ ਵੀ ਮਾਰ ਦਿੰਦਾ।
ਕਰੰਟ ਲੋਹੇ ਦਾ ਬਰੋਜਾ ਨਾ ਉਹਦੇ 'ਚ, ਪਲਾਸਟਿਕ 'ਚ ਲੋਹੇ ਦਾ ਬਰੋਜਾ ਪਾ ਕੇ ਤਾਰ ਕਰਦੇ ਆ।
ਇਹ ਚਾਈਨਾ ਡੋਰ ਨੇ ਆਉਣ ਦਾ ਤੁਹਾਡਾ ਨੁਕਸਾਨ ਹੋਇਆ ਕੋਈ ਵੱਡਾ?
ਨਹੀਂ, ਮੇਰਾ ਨਹੀਂ ਹੋਇਆ, ਬਾਕੀ ਭਾਵੇਂ ਬਰੇਲੀ ਬਰੂਲੀ ਹੋਇਆ ਵਾ। ਮੇਰਾ ਜਿਹੜਾ ਕੰਮ ਹੈ, ਸਾਡੇ ਇੱਥੇ ਜਿੰਨੀ ਜੈਨ ਬਰਾਦਰੀ ਹੈ, ਉਹ ਕਦੇ ਪਲਾਸਟਿਕ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਂਦੇ।
ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਕਿ ਉਹ ਡੋਰ ਦਾ ਇਸਤੇਮਾਲ ਨਾ ਕਰਨ?
ਸਾਡੇ ਵੱਲੋਂ ਤਾਂ ਜੋ ਮਰਜ਼ੀ ਕਰੀ ਜਾਣਾ, ਅਸੀਂ ਕਦੇ ਜ਼ਿੰਦਗੀ 'ਚ ਚਾਈਨਾ ਡੋਰ ਹੀ ਨਹੀਂ ਵੇਚੀ, ਨਾ ਹੀ ਅਸੀਂ ਕਦੇ ਦੇਖੀ ਹੈ। ਸਾਡੀ ਕੰਮ ਹੀ ਧਾਗੇ ਦਾ ਕਰਦੇ ਆ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਸੋ ਇੱਥੇ ਬਹੁਤ ਸਾਰੇ ਲੋਕ ਵੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਵਾਰ ਤਸਵੀਰਾਂ ਫਿਰ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ। ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਇੱਥੇ ਜਿਹੜੀ ਇਹ ਡੋਰ ਜਿਹੜੀ ਤਿਆਰ ਹੋਣੀ ਸ਼ੁਰੂ ਹੋ ਜਾਂਦੀ ਆ। ਖਾਸ ਇਹ ਮਾਝੇ ਵਾਲੀ ਡੋਰ ਹੁੰਦੀ ਆ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਵਿਸ਼ੇਸ਼ ਕੱਚ ਹੈਗਾ ਵਾ ਜਿਸ ਨੂੰ ਬਿਲਕੁਲ ਪੀਸਿਆ ਗਿਆ ਵਾ। ਉਸ ਤੋਂ ਬਾਅਦ ਇਸ ਦੇ ਵਿੱਚ ਅਰਾਰੋਟ ਇੱਕ ਮਿਕਸ ਕੀਤਾ ਜਾਂਦਾ ਵਾ ਅਤੇ ਇਹ ਮਾਝਾ ਜਿਹੜਾ ਵਾ ਵਿਸ਼ੇਸ਼ ਤਿਆਰ ਕੀਤਾ ਜਾਂਦਾ ਵਾ। ਉਸ ਤੋਂ ਬਾਅਦ ਇਸ ਨੂੰ ਵੱਖ-ਵੱਖ ਤਰ੍ਹਾਂ ਦੇ ਰੰਗ ਜਿਹੜੇ ਨੇ, ਕਲਰ ਦਿੱਤੇ ਜਾਂਦੇ ਨੇ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਵੱਖ-ਵੱਖ ਕਲਰ ਦੀਆਂ ਡੋਰਾਂ ਇੱਥੇ ਤਿਆਰ ਹੋ ਰਹੀਆਂ ਨੇ। ਸੋ ਇਹ ਕਾਰੀਗਰ ਵਿਸ਼ੇਸ਼ ਜਿਹੜੇ ਨੇ ਜਦੋਂ ਇੱਥੇ ਪਹੁੰਚਦੇ ਨੇ ਤੇ ਕਰੀਬ ਤਿਉਹਾਰ ਤੋਂ 2-3 ਮਹੀਨੇ ਪਹਿਲਾਂ ਇੱਥੇ ਆ ਕੇ ਇਹ ਡੋਰਾਂ ਜਿਹੜੀਆਂ ਆਪਣੀਆਂ ਤਿਆਰ ਕਰਦੇ ਨੇ। ਸੋ ਇੱਥੇ ਬਹੁਤ ਸਾਰੇ ਲੋਕ ਵੀ ਹੈਗੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਡੋਰਾਂ ਖਰੀਦਣ ਆ ਰਹੇ ਨੇ। ਜਿਵੇਂ ਕਿ ਅੰਕਲ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਇਹ ਚਾਈਨਾ ਡੋਰ ਦਾ ਮੁਕਾਬਲਾ ਕਰਦੀ ਹੈ, ਇਹਦੇ ਅੱਗੇ ਜਿਹੜੀ ਚਾਈਨਾ ਦੀ ਡੋਰ ਉਹ ਫਿੱਕੀ ਪੈ ਜਾਂਦੀ ਹੈ। ਅਸੀਂ ਗੱਲਬਾਤ ਕਰ ਲੈਂਦੇ ਹਾਂ ਲੋਕਾਂ ਦੇ ਨਾਲ, ਇੱਥੇ ਡੋਰ ਜਿਹੜੀ ਖਰੀਦਣ ਆਉਂਦੇ ਨੇ, ਸੋ ਉਹਨਾਂ ਤੋਂ ਵੀ ਅਸੀਂ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਦੀ ਉਹਨਾਂ ਨੂੰ ਇਹ ਡੋਰ ਲੱਗਦੀ ਹੈ। ਸੋ ਬਾਈ ਜੀ ਹੁਣੀ ਇੱਥੇ ਪਹੁੰਚੇ ਨੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਡੋਰ ਖਰੀਦਣ ਆਏ? ਕਿਹੜੀ ਜਗ੍ਹਾ ਤੋਂ ਆਏ ਜੀ ਬਾਈ ਜੀ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ। ਤਾਂ ਕਿਸ ਤਰ੍ਹਾਂ ਡੋਰ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਤਾਂ ਬਾਜ਼ਾਰਾਂ ਦੇ ਵਿੱਚ ਚਾਈਨਾ ਡੋਰ ਜਿਹੜੀ ਮਿਲਦੀ ਸੀਗੀ, ਤੇ ਤੁਸੀਂ ਉਹ ਕਦੀ ਉਡਾਇਆ ਚਾਈਨਾ ਡੋਰ ਨਾਲ ਪਤੰਗ?
ਹਾਂਜੀ, ਵਰਤੀ ਹੋਈ ਹੈ, ਪਰ ਹੁਣ 2 ਸਾਲ ਹੋ ਗਏ ਇਹਨਾਂ ਤੋਂ ਹੀ ਲੈ ਕੇ ਜਾਂਦੇ ਹਾਂ।
ਉਹ ਨੁਕਸਾਨ ਕਰ ਜਾਂਦੀ ਆ, ਹਰ ਇੱਕ ਨੂੰ ਨੁਕਸਾਨ ਕਰਦੀ, ਚਾਹੇ ਤੁਹਾਨੂੰ ਆ ਚਾਹੇ ਪਸ਼ੂ ਪੰਛੀਆਂ ਨੂੰ ਨੁਕਸਾਨ ਕਰਦੀ ਆ।
ਹਾਂਜੀ, ਪਕਸ਼ੀਆਂ ਨੂੰ ਵੀ ਨੁਕਸਾਨ ਕਰਦੀ ਹੈ।
ਤੇ ਹੁਣ ਤੁਸੀਂ ਫਿਰ ਦੁਬਾਰਾ ਇਹ ਡੋਰ ਯੂਜ਼ ਕਰਨ ਲੱਗ ਗਏ?
ਹਾਂਜੀ, ਇਹਨਾਂ ਤੋਂ ਹੀ ਲੈਂਦੇ ਹਾਂ, 2-3 ਸਾਲ ਹੋ ਗਏ ਇਹਨਾਂ।
ਕਿਸ ਤਰ੍ਹਾਂ ਲੱਗਦੀ ਹੈ ਡੋਰ? ਕਹਿੰਦੇ ਡੋਰ ਸਾਰੀ ਡੋਰ ਅੱਗੇ ਫੇਲ ਆ।
ਦੁਬਾਰਾ ਆਈਦਾ।
ਸੋ ਇਹ ਦਾਅਵਾ ਵੀ ਕਰਦੇ ਆ ਅੰਕਲ ਕਿ ਇਹ ਡੋਰ ਦੇ ਵਿੱਚ ਡੋਰ ਘੱਟ ਸਾਬਤ ਹੋ ਗਈ ਜਾਂ ਹਲਕੀ ਨਿਕਲੇ ਤਾਂ ਤੁਹਾਨੂੰ ਇਨਾਮ ਦਿੱਤਾ ਜਾਊਗਾ।
ਹਾਂਜੀ, ਪਰ ਵਧੀਆ ਹੁੰਦੀ ਹੈ ਡੋਰ, ਪਿਛਲੇ ਸਾਲ ਵੀ ਲੈ ਕੇ ਗਏ ਸੀ, 2-3 ਸਾਲ ਹੋ ਗਏ।
ਸੋ ਬਿਲਕੁਲ ਇਹ ਡੋਰ ਦਾ ਮੁਕਾਬਲਾ ਜਿਹੜਾ ਵਾ ਹਰ ਇੱਕ ਡੋਰ ਇਹਦੇ ਅੱਗੇ ਫਿੱਕੀ ਪੈ ਜਾਂਦੀ ਹੈ, ਕਿਉਂਕਿ ਜੋ ਦਾਅਵਾ ਕੀਤਾ ਜਾਂਦਾ ਕਿ ਅਗਰ ਕੋਈ ਡੁਪਲੀਕੇਟ ਇਸ ਡੋਰ ਨੂੰ ਸਾਬਤ ਕਰ ਦੇ ਜਾਂ ਚਰਖੜੀ ਦੇ ਵਿੱਚ ਡੋਰ ਘੱਟ ਪਾ ਦੇ ਤਾਂ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਸੋ ਅੰਕਲ ਨਾਲ ਗੱਲਬਾਤ ਕੀਤੀ ਆ। ਸੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਰਵਾਇਤੀ ਡੋਰਾਂ ਜੋ ਨੇ ਉਸ ਦਾ ਇਸਤੇਮਾਲ ਕਰੋ ਤਾਂ ਕਿ ਕਿਸੇ ਦਾ ਵੀ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.